ਸੱਚੇ ਪਾਤਸ਼ਾਹ ਬਣਾ ਕੇ ਰੱਖੀਂ ਬਾਦਸ਼ਾਹ। ਇਹ ਗੁਰੂ ਦੀ ਲਾਡਲੀ ਫੌਜ ਚੱਲਿਆ, ਚੈਂਪੀਅਨ ਘੋੜਾ ਚੱਲਿਆ ਵਾ। ਸੋ ਜਗਪ੍ਰੀਤ ਭੈਣੀ ਹੋਣਾ, ਜੱਗੇ ਜੱਸੜ ਹੋਣੀ ਹਿੰਦੁਸਤਾਨ ਚ ਆ ਚੱਲਿਆ ਬਾਈ ਜੀ। ਇਹ ਲਵਲੀ ਹੋਣੀ ਚੱਲਿਆ ਗੱਬੇ ਮਾਜਰਾ। ਸਵਾਦ ਆ ਗਿਆ ਵੀਰੋ। ਆ ਸਾਰੀ ਜਵਾਨੀ ਗੱਬੇ ਮਾਜਰੇ ਵਾਲੇ ਪ੍ਰਧਾਨ ਮੰਤਰੀ ਨਾਲ ਤੁਰੇ ਜਾਂਦੇ ਆ, ਮੂਹਰੇ ਬਾਦਸ਼ਾਹ ਵਾਲੇ ਤੁਰੇ ਜਾਂਦੇ ਆ। ਲਓ ਬਾਈ ਜੀ, ਮੇਲਾ ਫਸ ਗਿਆ ਬਾਈ ਜੀ। ਹੁਣ ਮੂਹਰੇ ਹੋ ਜਾਓ ਸਾਈਡ ਤੇ ਜਰਾ, ਹੁਣ ਮੂਹਰੇ ਹੋ ਜਾਓ ਸਾਈਡ ਤੇ ਤੇ ਦੱਸਿਓ ਤਾਂ ਗੱਲਬਾਤ ਆ। ਹੁਣ ਸਮਾਂ ਘੱਟ, ਕਿਹਦਾ ਬੋਲਣਾ ਕਰ ਸਤਾਰਾਂ ਅਠਾਈ ਦੇ ਨਾਲ ਆ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਸਤਾਰਾਂ ਸੌ ਜੁੱਧ ਬਾਦਸ਼ਾਹ ਦਾ ਬਾਈ ਸੋਹਣੀ ਹੋਣੀ ਬਾਈ ਜੀ ਪੱਖੋਂ ਵਾਲੀਏ, ਬਾਦਸ਼ਾਹ ਦਾ ਭੱਟੀ ਸਵਾਰ ਆ। ਤੇ ਦੇਖਦੇ ਆ ਬਾਈ ਜੀ, ਸਤਾਰਾਂ ਪੱਚੀ ਦਾ ਲੱਗਿਆ ਹੋਇਆ ਸਮਾਂ, ਕਿੱਥੇ ਕਹਾਣੀ ਜੁੜਦੀ ਆ। ਅੱਪ ਸਤਾਰਾਂ ਸੌ।
हाँ जी सर, जो आज की दौड़ें रखी गई है, इसके बारे में आप सर क्या कहना चाहते हैं?
ਅ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਜਿਹੜੇ ਦੌੜਾਂ ਰੱਖੀਆਂ, ਸਾਡੇ ਵਿਰਾਸਤੀ ਖੇਡਾਂ ਨੇ, ਪੁਰਾਤਨ ਖੇਡਾਂ ਨੇ। ਪਿੱਛੇ ਪਾਬੰਦੀਆਂ ਲੱਗ ਗਈਆਂ ਸੀਗੀਆਂ ਇਹਨਾਂ ਖੇਡਾਂ ਉੱਤੇ, ਪਰ ਫਿਰ ਵੀ ਸਭ ਦੇ ਸਾਥ ਨਾਲ ਦੁਬਾਰਾ ਖੇਡਾਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਜਿਹੜੇ ਘੋੜ ਸਵਾਰੀ ਹੈ, ਇਹ ਸਾਡੇ ਗੁਰੂਆਂ ਦੀ ਬਹੁਤ ਵੱਡੀ, ਮਤਲਬ ਵੀ ਘੋੜ ਸਵਾਰੀ ਨਾਲੇ ਜੰਗਾਂ ਜਿੱਤੀਆਂ ਉਹਨਾਂ ਨੇ।
ਸੱਤ ਮਿੰਟ ਨੇ ਬਾਈ ਜੀ, ਜਿਨ੍ਹਾਂ ਦਾ ਅੱਧੇ ਮਿੰਟ 'ਚ ਵੀ ਭੱਜਦਾ, ਉਹ ਵੀ ਪੰਜ ਮਿੰਟ ਲਵਾ ਕੇ ਭਜਾਉਂਦੇ ਆ।
ਸਾਡੇ ਗੁਰਾਂ ਦੀ ਸਵਾਰੀ ਹੈ ਘੋੜ ਸਵਾਰੀ, ਤੇ ਹੁਣ ਦੁਬਾਰਾ ਖੇਡਾਂ ਸ਼ੁਰੂ ਹੋ ਗਈਆਂ।
ਆ ਗਈ ਬਾਈ
ਤੇ ਮੋਹਾਲੀ ਸ਼ਹਿਰ 'ਚ ਤਾਂ ਮੈਂ ਕਹਿੰਦਾ ਵੀ ਕਈ ਸਾਲ ਹੋ ਗਏ ਸੀ ਹੋਈਆਂ ਨੂੰ, ਤੇ ਹੁਣ ਲਗਾਤਾਰ ਹੋਇਆ ਕਰਨਗੇ ਹਰੇਕ ਸਾਲ। ਜਦੋਂ ਵੀ ਸਾਡਾ ਕਬੱਡੀ ਟੂਰਨਾਮੈਂਟ ਹੋਇਆ ਕਰੂਗਾ, ਨਾਲ ਅਸੀਂ ਖੇਡਾਂ ਰੱਖਿਆ ਕਰਾਂਗੇ ਨਾਲ ਜ਼ਰੂਰ।
ਜਿੰਮੀ ਵਡੇਰਾ, ਪੀਤਾ ਭਲਵਾਨ, ਜੱਗਾ ਭਲਵਾਨ
सर, कितने मीटर की दौड़ है जो रखी गई है?
ਹਾਂਜੀ।
कितने मीटर की दौड़ें हैं जो रखी गई है?
ਪੀਤਾ।
ਕਿ ਇਹ ਹੁੰਦੇ ਸਾਢੇ ਚਾਰ ਕਿੱਲਿਆਂ ਦੀ, ਸਾਢੇ ਚਾਰ ਕਿੱਲੇ ਆ, ਚਾਰ ਏਕੜ, ਉਹਦੇ ਹਿਸਾਬ ਨਾਲ ਰੱਖੀ ਹੋਈ ਹੈ ਜੀ।
ਅਠਾਰਾਂ ਸੈਕਿੰਡ ਜ਼ੀਰੋ ਨੌ ਪੁਆਇੰਟ ਆ ਬਾਈ, ਅਠਾਰਾਂ ਸੈਕਿੰਡ ਜ਼ੀਰੋ ਨੌ ਪੁਆਇੰਟ।
सर, कौन कौन से प्राइज है रखे रखे गए हैं?
ਪੀਤਾ ਭਲਵਾਨ, ਪੀਤੇ ਦਾ ਬਾਪੂ ਜੱਗਾ ਭਲਵਾਨ, ਜਿੰਮੀ ਮੰਡੇਰਾ, ਸ੍ਰੀ ਅੰਮ੍ਰਿਤਸਰ ਸਾਹਿਬ।
ਪ੍ਰਾਈਜ਼, ਪਹਿਲਾ ਪ੍ਰਾਈਜ਼ ਮੋਟਰਸਾਈਕਲ ਹੈਗਾ ਹੀਰੋ ਹੋਂਡਾ ਨਵਾਂ ਸ਼ਾਈਨ, ਤੇ ਬਾਕੀ ਨਗਦ ਇਨਾਮ ਨੇ। ਇੱਕੀ ਇੱਕੀ ਜਣਿਆਂ ਨੂੰ ਵੀ ਨਗਦ ਇਨਾਮ ਨੇ ਜੀ।
सर, कितने टाइम से है जो ये घोड़ों की रेसें करवाई जा रही है?
ਅਸੀਂ ਤਾਂ ਸਾਡਾ ਕਬੱਡੀ ਟੂਰਨਾਮੈਂਟ ਹੈ ਨਾ ਉਨੱਤੀ, ਉਨੱਤੀਵਾਂ ਟੂਰਨਾਮੈਂਟ ਹੈ ਕਬੱਡੀ ਦਾ, ਤੇ ਘੋੜੇ ਦੌੜਾਂ ਅਸੀਂ ਦੋ ਤਿੰਨ ਵਾਰੀ ਪਹਿਲਾਂ ਕਰਾਈ ਸੀਗੀਆਂ, ਪਿੱਛੇ ਪਾਬੰਦੀਆਂ ਲੱਗ ਗਈਆਂ ਸੀਗੀਆਂ ਤਾਂ ਰੁਕ ਗਿਆ ਸੀਗਾ, ਤੇ ਹੁਣ ਰੱਬ ਸੁੱਖ ਰੱਖੇ ਫਿਰ ਦੁਬਾਰੇ ਸ਼ੁਰੂ ਹੋ ਗਿਆ।
ਹਜੇ ਚਾਰ ਪੰਜ ਉਧਰ ਰਹਿੰਦੇ ਆ। ਜਿਹੜੇ ਵੀ ਘੋੜੇ ਬਾਈ ਜੀ ਇੱਧਰ ਭੱਜਣੋਂ ਰਹਿੰਦੇ ਆ, ਉਹ ਆਪਣੀ ਤਿਆਰੀ ਕਰ ਲਓ, ਕਿਉਂਕਿ ਜਿਹੜਾ ਵੀ ਘੋੜਾ ਭੱਜਦਾ ਪੰਜ ਮਿੰਟ ਚਾਹੇ ਉਹ ਇੱਕ ਮਿੰਟ 'ਚ ਭੱਜਦਾ, ਪਰ ਪੰਜ ਮਿੰਟ ਲਵਾ ਲੈਂਦਾ।
ਤੇ ਆਪਣੇ ਲਾ ਤੁਸੀਂ ਲਾ ਲਓ ਵੀ ਘੱਟੋ ਘੱਟ ਵੀ ਸੱਤਰ ਅੱਸੀ ਘੋੜੇ ਆਏ ਹੋਏ ਨੇ ਅੱਜ ਵੀ, ਕਿਉਂਕਿ ਮੋਹਾਲੀ ਇੱਕ ਸ਼ਹਿਰ ਹੈ ਜਿੱਥੇ ਲੋਕ ਐਂਟਰੀਆਂ ਕਰਨ ਤੋਂ ਬਾਅਦ ਡਰਦੇ ਨੇ, ਕਿਉਂਕਿ ਪੁਲਿਸ ਬਹੁਤ ਹੈ ਮੋਹਾਲੀ ਚ ਆਲੇ ਦੁਆਲੇ, ਤਾਂ ਕਰਕੇ ਥੋੜ੍ਹੇ ਬੰਦੇ ਘੱਟ ਪਹੁੰਚਦੇ ਨੇ, ਪਰ ਫਿਰ ਵੀ ਸੱਤਰ ਅੱਸੀ ਘੋੜੀਆਂ ਪਹੁੰਚਣੀਆਂ ਬਹੁਤ ਵੱਡੀ ਗੱਲ ਹੈ।
ਸੋ ਇਸੇ ਤਰ੍ਹਾਂ ਕੋਈ ਸੱਤ ਮਿੰਟ ਆ, ਬਹੁਤ ਘੋੜੇ ਸੱਤ ਸੱਤ ਮਿੰਟ ਦੇ ਵਿੱਚ ਵੀ ਭੱਜ ਗਏ ਆ।
सर, कहाँ कहाँ से आए हैं?
ਸੋ ਕੁਝ ਘੋੜੇ ਪੰਜ ਮਿੰਟ 'ਚ ਵੀ ਭੱਜੇ ਆ, ਕੁਝ ਦੋ ਮਿੰਟ 'ਚ ਵੀ, ਮਿੰਟ 'ਚ ਵੀ ਭੱਜੇ ਆ, ਪਰ ਸਮਾਂ ਬਾਈ ਜੀ ਭੱਜਦਾ ਜਾਂਦਾ ਵਾ ਤੇ ਮੌਸਮ ਰੰਗ ਬਦਲਦਾ ਜਾਂਦਾ।
ਇਹ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੋਂ ਘੋੜੇ ਆਏ ਨੇ ਸਾਰੇ, ਮਤਲਬ ਸਾਰੇ ਹਿੰਦੁਸਤਾਨ ਚੋਂ ਘੋੜੇ ਆਏ ਨੇ।
सर, नौजवान पीढ़ी को आप क्या मैसेज देना चाहते हो?
ਇੱਕੀ ਤਰੀਕ ਨੂੰ ਪਿੰਡ ਝਨੇਰ ਦੇ ਵਿੱਚ ਰੇਡੀਆ ਚਾਲ ਆ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਆਪਣਾ ਅਨੁਸ਼ਾਸਨ ਬਣਾ ਕੇ ਰੱਖੀਏ ਤੇ ਸਾਡੀਆਂ ਪੁਰਾਤਨ ਖੇਡਾਂ ਨੇ, ਇਹਨਾਂ ਨਾਲ ਜੁੜੇ ਰਹੀਏ।
ਪਹਿਲਾ ਇਨਾਮ ਸਕੂਟਰ ਆ ਰੇਤੀ ਝੱਜ ਦਬਰਜੀ ਵੱਲੋਂ, ਭਵਨ ਦਬਰਜੀ ਵੱਲੋਂ।
ਤੇ ਜਦੋਂ ਕੋਈ ਘੋੜਾ ਪਾਲਦਾ ਤਾਂ ਘਰ ਦੇ ਵੀ ਲੱਗ ਜਾਂਦੇ ਕੰਮ, ਤੇ ਸਾਰਾ ਪਰਿਵਾਰਿਕ ਕੰਮ ਲੱਗ ਜਾਂਦਾ, ਬੱਚੇ ਨਸ਼ਿਆਂ ਦੂਰ ਹੁੰਦੇ ਆ, ਤੇ ਘੋੜਿਆਂ ਨੂੰ ਵੀ ਰੁਜ਼ਗਾਰ ਵੀ ਮਿਲਦਾ ਸਾਡੇ ਲੋਕਾਂ ਨੂੰ, ਕਿਉਂਕਿ ਆਪਾਂ ਨੌਕਰ ਰੱਖਦੇ ਹਾਂ, ਉਹਨੂੰ ਵੀ ਰੁਜ਼ਗਾਰ ਮਿਲਦਾ।
ਤੇ ਬਾਈ ਜੀ ਪਹਿਲਾ ਜਿਹੜਾ ਸਕੂਟਰ ਆ ਤੇ ਦੂਜਾ ਸਕੂਟਰ ਆ ਜੱਗੀ ਆਸਟ੍ਰੇਲੀਆ, ਉਹਦੇ ਵੱਲੋਂ ਆ ਰੇਡੀਆ ਚਾਲ ਦਾ। ਇੱਕੀ ਦਸੰਬਰ ਦੋ ਹਜ਼ਾਰ ਪੱਚੀ ਨੇੜੇ ਮਲੇਰਕੋਟਲਾ ਮੰਡੀ ਅਹਿਮਦਗੜ੍ਹ, ਪਿੰਡ ਝਨੇਰ ਦੇ ਵਿੱਚ ਆ।
ਤੇ ਖੇਡਾਂ ਹੁੰਦੀਆਂ ਤੇ ਰੌਣਕ ਮੇਲਾ, ਲੋਕਾਂ ਦਾ ਉਤਸ਼ਾਹ ਵੀ ਵੱਧਦਾ, ਤਾਂ ਕਰਕੇ ਵੀ ਘੋੜ ਦੌੜੀ ਵਧੀਆ ਚੀਜ਼ ਹੈ।
ਸਤਾਰਾਂ ਤਰੀਕ ਨੂੰ ਬੈਲ ਗੱਡੀਆਂ ਭੱਜਣਗੀਆਂ ਇਸੇ ਚੈਨਲ ਤੇ ਪੰਜਾਬੀ ਲਾਈਵ ਤੇ ਤੁਸੀਂ ਨਾਲ ਦੁਬਾਰਾ ਫੇਰ ਮੇਲੇ ਦਾ ਨਜ਼ਾਰਾ ਤੱਕੋਗੇ।
ਇਹ ਸ਼ੌਂਕ ਵੀ ਬਹੁਤ ਵੱਡਾ ਹੈਗਾ ਇਹ, ਤੇ ਖੁਸ਼ੀ ਬਹੁਤ ਮਿਲਦੀ ਸ਼ੌਂਕ ਨਾਲ, ਲੋਕ ਨਸ਼ਿਆਂ ਤੋਂ ਦੂਰ ਹੁੰਦੇ ਆ ਜੀ।